ਸਾਰੇ ਧਰਮਾਂ ਦੇ ਲੋਕ ਜਿਹੜੇ ਆ ਇਸ ਇਕੱਠ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਿੱਖ, ਹਿੰਦੂ, ਮੁਸਲਮਾਨ, ਈਸਾਈ ਸਾਰੇ ਹੋਣਗੇ। ਸਾਰੇ ਧਰਮਾਂ ਦੇ ਲੋਕ ਇਸ ਨੂੰ ਸਮਰਥਨ ਕਰ ਰਹੇ ਆ। ਤੇ ਸੁਪਰੀਮ ਕੋਰਟ ਤੇ ਅਟੈਕ ਹੋਣਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ ਜੋ ਸਟੇਟ ਨੇ ਕਰਵਾਇਆ। ਤੇ ਜਿਨ੍ਹਾਂ ਨੇ ਕਰਵਾਇਆ, ਜਿਨ੍ਹਾਂ ਨੇ ਚਿੱਠੀਆਂ ਭੇਜੀਆਂ ਇੰਦਰਾ ਗਾਂਧੀ ਨੂੰ, ਬਾਦਲ ਵਰਗਿਆਂ ਨੇ ਚਿੱਠੀਆਂ ਭੇਜੀਆਂ ਇੰਦਰਾ ਗਾਂਧੀ ਨੂੰ ਕਿ ਭਾਈ ਕਰੋ ਕੁਛ ਨਾ ਕੁਛ, ਕਰੋ ਕੁਛ ਨਾ ਕੁਛ, ਕਰੋ ਕੁਛ ਨਾ ਕੁਛ। ਉਹ ਹਕੂਮਤ ਨੂੰ ਵੀ ਪਤਾ ਲੱਗੇ, ਸਟੇਟ ਨੂੰ ਵੀ ਪਤਾ ਲੱਗੇ। ਤੇ ਵੈਸੇ ਵੀ ਲੋਕਾਂ ਨੇ ਜਿਹੜਾ ਸਰਬਜੀਤ ਸਿੰਘ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਐਡਾ ਵੱਡਾ ਫਤਵਾ ਦੇ ਕੇ ਜਿਤਾਇਆ, ਉਹ ਲੋਕਾਂ ਨੇ ਅੰਦਰੋਂ ਆਪਦਾ ਦਰਦ ਬਿਆਨ ਕੀਤਾ ਕਿ ਅਸੀਂ ਖਾਲਸਾ ਰਾਜ ਦੇ ਨਾਲ ਆ, ਅਕਾਲ ਤਖਤ ਸਾਹਿਬ ਤੇ ਜੋ ਅਟੈਕ ਹੋਇਆ ਅਸੀਂ ਉਹਦਾ ਵੀ ਕਰਦੇ ਹਾਂ ਕਿ ਹਾਂ ਜੀ ਇਹ ਬਹੁਤ ਗਲਤ ਹੋਇਆ। ਜੇ ਵੋਟਾਂ ਦੇ ਵਿੱਚ ਉਹਨਾਂ ਨੇ ਸਰਬਜੀਤ ਸਿੰਘ ਖਾਲਸਾ ਨੂੰ ਵੋਟ ਪਾਈ ਆ ਤੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਆ, ਤੇ ਤੁਸੀਂ ਦੇਖ ਲਓ ਇੰਦਰਾ ਗਾਂਧੀ ਨੂੰ ਸੋਧਿਆ, ਤੇ ਫਿਰ ਕਿੱਡੀ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ ਨਾ। ਇਹਦਾ ਮਤਲਬ ਰੋਸ ਤਾਂ ਹੈ ਨਾ ਸਾਰਿਆਂ ਦੇ ਦਿਲਾਂ ਦੇ ਵਿੱਚ। ਦੇਖੋ, ਜਿਹੜੇ ਗੱਦਾਰ ਆ ਉਹ ਨਹੀਂ ਚਾਹਣਗੇ, ਜਿਹੜੇ ਵਾਕਈ ਜਿਨ੍ਹਾਂ ਨੂੰ ਪਤਾ ਕਿ ਹਿੰਦੂਆਂ ਵਾਸਤੇ ਵੀ ਸਿੱਖ ਧਰਮ ਨੇ ਬਹੁਤ ਕੁਝ ਕੀਤਾ, ਜਿਨ੍ਹਾਂ ਨੂੰ ਪਤਾ ਉਹ ਕਦੇ ਵੀ ਇਸ ਗੱਲ ਨੂੰ ਨਹੀਂ ਨਕਾਰਨਗੇ। ਹਰ ਸਾਲ ਅਸੀਂ ਇੱਥੇ ਪ੍ਰੋਗਰਾਮ ਕਰਦੇ ਹਾਂ। ਪਿਛਲੇ ਸਾਲ ਵੀ ਰਾਜ ਕਰੇਗਾ ਖਾਲਸਾ ਦੇ ਜੈਕਾਰੇ ਲੱਗੇ ਸੀਗੇ, ਇਸ ਸਾਲ ਵੀ ਲੱਗ ਰਹੇ ਆ। ਪਿਛਲੇ ਸਾਲ ਵੀ ਇਹ ਸਾਰੇ ਧਰਮਾਂ ਦੇ ਲੋਕ ਆਏ ਸੀਗੇ, ਇਸ ਸਾਲ ਵੀ ਆਏ ਆ।
ਘਰ ਢਾਹ ਕੇ ਸਾਨੂੰ ਦੁੱਖ ਪੁੱਛਿਆ ਜਾਂਦਾ ਵਾ। ਅਸੀਂ ਸਰਕਾਰ ਤੋਂ ਪੁੱਛਿਆ ਜਾਂਦਾ, ਤੁਸੀਂ ਸੀਟ ਤੋਂ ਉਤਰਦੇ ਆ ਤਾਂ ਤੁਹਾਨੂੰ ਕਿੰਨਾ ਕੁ ਦੁੱਖ ਲੱਗਦਾ? ਸਾਡਾ ਘਰ ਢਾਹ ਕੇ ਸਾਨੂੰ ਪੁੱਛਿਆ ਜਾਂਦਾ, ਲੋਕਾਂ ਨੂੰ ਦੁੱਖ ਆ। ਹਰ ਸਾਲ ਸਾਨੂੰ ਇਹ ਦਿਨ ਯਾਦ ਆਉਂਦੇ ਆ ਤੇ ਹਰ ਸਾਲ ਅਸੀਂ ਰੋਸ ਕਰਕੇ ਇਹ ਪ੍ਰਦਰਸ਼ਨ ਕਰਦੇ ਰਹਾਂਗੇ।
ਜਿਹੜਾ ਦੁਖਾਂਤ ਹੋਇਆ ਸੀਗਾ, ਤੁਹਾਡੇ ਮਨਾਂ ਦੇ ਵਿੱਚ ਅੱਜ ਵੀ ਸਮਾਇਆ ਹੋਇਆ?
ਮਨਾਂ 'ਚ ਹੈਗਾ ਜੀ, ਜੋ ਸਾਡੇ ਬਜ਼ੁਰਗ ਦੱਸਦੇ ਆ ਉਹ ਗੱਲਾਂ, ਠੀਕ ਹੈ ਜੀ, ਉਹਨਾਂ ਦੇ ਬੀਤੀਆਂ, ਉਹ ਅੱਜ ਵੀ ਦਰਬਾਰ ਸਾਹਿਬ ਜਾਂਦੇ ਆ, ਉਹ ਤੇ ਉਹ ਚੀਜ਼ਾਂ ਤਾਜ਼ਾ ਹੁੰਦੀਆਂ ਦੁਬਾਰ ਤੋਂ। ਤੇ ਸਾਡੇ ਨਾਲ ਸਾਡੇ ਇਹ ਨਿੱਕੇ ਜਵਾਕ ਆ, ਹਰੇਕ ਨੂੰ ਦੱਸਦੇ ਆ ਕਿ ਆਉਣ ਵਾਲੀ ਪੀੜ੍ਹੀ ਇਹ ਚੀਜ਼ ਨੂੰ ਭੁੱਲ ਨਾ ਜਾਇਓ।
ਤਾਂ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਜਿਹੜੇ ਸ਼ਹੀਦ ਹੋਏ ਸੀਗੇ, ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀਗਾ, ਤਾਂ ਅੱਜ ਵੀ ਚਾਲੀ ਸਾਲਾਂ ਬਾਅਦ ਵੀ ਉਹਨਾਂ ਨੂੰ ਜਿਹੜਾ ਲੋਕ ਯਾਦ ਕਰ ਰਹੇ ਨੇ। ਤੇ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆਂ। ਕਾਲੀਆਂ ਪੱਟੀਆਂ ਜਿਹੜੀਆਂ ਸਾਰਿਆਂ ਵੱਲੋਂ ਬੰਨ੍ਹ ਕੇ ਜਿਹੜਾ ਰੋਸ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਸਜਦਾ ਕੀਤਾ ਜਾ ਰਿਹਾ ਜਿਹੜੇ ਉਹ ਸ਼ਹੀਦ ਸੀਗੇ। ਚਾਲੀ ਸਾਲ ਬਾਅਦ ਵੀ ਜਿਹੜਾ ਪੰਜਾਬੀ ਹੈ, ਜਿਨ੍ਹਾਂ ਦੇ ਹਿਰਦੇ ਜਿਹੜਾ ਦਿਲਾਂ ਦੇ ਵਿੱਚ ਦਰਦ ਹੈ, ਉਹ ਅੱਜ ਵੀ ਮਹਿਸੂਸ ਕਰਦੇ ਆ। ਗੱਲਬਾਤ ਕਰਦੇ ਆ ਸ਼ਰਨ ਜੀ ਨਾਲ। ਸ਼ਰਨ ਜੀ, ਅੱਜ ਕਾਲੀਆਂ ਝੰਡੀਆਂ ਲੈ ਕੇ, ਕਾਲੀਆਂ ਪੱਗਾਂ ਬੰਨ੍ਹ ਕੇ ਅੱਜ ਇੱਕ ਫਰੀਦਕੋਟ ਦਾ ਮੁੱਖ ਚੌਂਕ ਹੈ, ਛੇ ਜੂਨ ਦਾ ਦਿਨ ਹੈ ਤੇ ਉੱਥੇ ਆ ਕੇ ਤੁਸੀਂ ਖੜੇ ਹੋ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਪੰਥ ਦੇ ਹੱਕ ਦੇ ਵਿੱਚ ਜਿਹੜੇ ਬੁਲੰਦੀਆਂ ਕੀਤੀਆਂ ਜਾ ਰਹੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਹਰ ਸਾਲ ਹੀ ਜਿਹੜਾ ਰੋਸ ਪ੍ਰਦਰਸ਼ਨ ਯੂਨੀਅਨ ਵੱਲੋਂ ਕੀਤਾ ਜਾਂਦਾ। ਬਹੁਤ ਸਾਰੇ, ਮਤਲਬ ਆਪਾਂ ਇਹ ਨਹੀਂ ਕਹਿ ਰਹੇ, ਸਾਰੇ ਧਰਮਾਂ ਦੇ ਲੋਕ ਜਿਹੜੇ ਆ ਇਸ ਇਕੱਠ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਿੱਖ, ਹਿੰਦੂ, ਮੁਸਲਮਾਨ, ਈਸਾਈ ਸਾਰੇ ਹੋਣਗੇ।
ਸਾਰੇ ਧਰਮਾਂ ਦੇ ਲੋਕ ਇਸ ਨੂੰ ਸਮਰਥਨ ਕਰ ਰਹੇ ਆ। ਸੋ ਤੁਹਾਨੂੰ ਪਤਾ ਕਿ ਜਿਹੜਾ ਇਹ ਹਫਤਾ ਚੱਲ ਰਿਹਾ, ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਮਤਲਬ ਸਾਡੇ ਸੁਪਰੀਮ ਕੋਰਟ ਤੇ ਅਟੈਕ ਹੋਇਆ, ਤੇ ਸੁਪਰੀਮ ਕੋਰਟ ਤੇ ਅਟੈਕ ਹੋਣਾ ਇਹ ਕੋਈ ਛੋਟੀ ਮੋਟੀ ਗੱਲ ਨਹੀਂ, ਬਹੁਤ ਵੱਡੀ ਗੱਲ ਹੈ ਜੋ ਸਟੇਟ ਨੇ ਕਰਵਾਇਆ। ਤੇ ਜਿਨ੍ਹਾਂ ਨੇ ਕਰਵਾਇਆ, ਜਿਨ੍ਹਾਂ ਨੇ ਚਿੱਠੀਆਂ ਭੇਜੀਆਂ ਇੰਦਰਾ ਗਾਂਧੀ ਨੂੰ, ਬਾਦਲ ਵਰਗਿਆਂ ਨੇ ਚਿੱਠੀਆਂ ਭੇਜੀਆਂ ਇੰਦਰਾ ਗਾਂਧੀ ਨੂੰ ਕਿ ਭਾਈ ਕਰੋ ਕੁਛ ਨਾ ਕੁਛ, ਕਰੋ ਕੁਛ ਨਾ ਕੁਛ, ਕਰੋ ਕੁਛ ਨਾ ਕੁਛ। ਤੇ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਟਾਕਰਾ ਕੀਤਾ ਫੌਜ ਦਾ ਤੇ ਉੱਥੇ ਖਾਲਸਾ ਰਾਜ ਦੀ ਜਿਹੜੀ ਆ ਉਹ ਨੀਂਹ ਰੱਖੀ, ਸਥਾਪਨਾ ਕੀਤੀ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਜਦੋਂ ਸਾਡੇ ਸੁਪਰੀਮ ਕੋਰਟ ਤੇ ਅਟੈਕ ਹੋ ਗਿਆ ਤੇ ਫਿਰ ਉਸ ਦੇ ਰੋਸ ਵਜੋਂ ਅੱਜ ਅਸੀਂ ਕਾਲੀਆਂ ਪੱਟੀਆਂ ਬੰਨ੍ਹ ਕੇ ਇੱਥੇ ਜਿਹੜਾ ਉਹ ਖੜੇ ਆ, ਤਾਂ ਕਿ ਜਿਹੜਾ ਉਹ ਹਕੂਮਤ ਨੂੰ ਵੀ ਪਤਾ ਲੱਗੇ, ਸਟੇਟ ਨੂੰ ਵੀ ਪਤਾ ਲੱਗੇ, ਤੇ ਵੈਸੇ ਵੀ ਲੋਕਾਂ ਨੇ ਜਿਹੜਾ ਸਰਬਜੀਤ ਸਿੰਘ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਐਡਾ ਵੱਡਾ ਫਤਵਾ ਦੇ ਕੇ ਜਿਤਾਇਆ, ਉਹ ਲੋਕਾਂ ਨੇ ਅੰਦਰੋਂ ਆਪਦਾ ਦਰਦ ਬਿਆਨ ਕੀਤਾ ਕਿ ਅਸੀਂ ਖਾਲਸਾ ਰਾਜ ਦੇ ਨਾਲ ਆ। ਅਕਾਲ ਤਖਤ ਸਾਹਿਬ ਤੇ ਜੋ ਅਟੈਕ ਹੋਇਆ ਅਸੀਂ ਉਹਦਾ ਵੀ ਕਰਦੇ ਹਾਂ ਕਿ ਹਾਂ ਜੀ ਇਹ ਬਹੁਤ ਗਲਤ ਹੋਇਆ। ਚੁਰਾਸੀ ਦੇ ਵਿੱਚ ਜੋ ਹੋਇਆ ਉਹ ਵੀ ਬਹੁਤ ਗਲਤ ਹੋਇਆ। ਇਕੱਲੇ ਸਿੱਖਾਂ ਦਾ ਘਾਣ ਨਹੀਂ ਹੋਇਆ, ਹਿੰਦੂਆਂ ਦਾ ਘਾਣ ਵੀ ਹੋਇਆ, ਸਾਰਿਆਂ ਦਾ ਘਾਣ ਕਰਾਇਆ, ਉਹ ਕਰਾਇਆ ਸਟੇਟ ਨੇ।
ਆਪਾਂ ਇੱਕ ਗੱਲ ਤਾਂ ਕਹਿ ਸਕਦੇ ਹਾਂ ਕਿ ਜਿਹੜਾ ਦਰਦ ਆ ਚਾਲੀ ਸਾਲ ਪਹਿਲਾਂ ਜਿਹੜਾ ਲੋਕਾਂ ਦੇ ਮਨਾਂ 'ਚ ਵਸ ਵਿੱਚ ਵਸ ਗਿਆ, ਉਹ ਦਰਦ ਮੈਨੂੰ ਨਹੀਂ ਲੱਗਦਾ ਨਿਕਲੂਗਾ। ਤੇ ਇਹ ਦਰਦ ਅੱਜ ਆਪਾਂ ਮੰਨ ਸਕਦੇ ਹਾਂ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਜਿੱਥੇ ਵੀ ਪੰਥਕ ਲੋਕ ਬੈਠੇ, ਪੰਜਾਬੀ ਬੈਠੇ ਆ, ਅੱਜ ਵੀ ਜਿਵੇਂ ਹੁਣ ਤੁਸੀਂ ਸਾਰੇ ਭਾਈਚਾਰੇ ਦੀ ਗੱਲ ਕੀਤੀ, ਹੋ ਸਕਦਾ ਸਾਰੇ ਭਾਈਚਾਰਿਆਂ ਦੇ ਮਨਾਂ ਦੇ ਵਿੱਚ ਇਹ ਦਰਦ ਹੋਵੇ, ਅੱਜ ਵੀ ਉਹ ਇਸ ਦਰਦ ਨੂੰ ਜਿਹੜਾ ਜ਼ਾਹਰ ਕਰ ਰਹੇ ਆ, ਉਹਨਾਂ ਸ਼ਹੀਦਾਂ ਨੂੰ ਸਜਦਾ ਕਰਦੇ ਹੋਣਗੇ।
ਦੇਖੋ ਜੀ, ਦਿਲ ਦੇ ਵਿੱਚ ਦਰਦ ਆ ਨਾ ਜਿਹੜਾ ਸਾਰਿਆਂ ਦੇ, ਉਹ ਬਸ ਸਿਰਫ ਤੇ ਸਿਰਫ ਨਾ ਇੱਕ ਜਿਵੇਂ ਆਪਾਂ ਕਹਿੰਦੇ ਨੇ ਕਿ ਪਰਿਵਾਰਵਾਦ ਆ ਜਾਂਦਾ ਜਾਂ ਆਪਾਂ ਪਰਿਵਾਰ ਨੂੰ ਵੇਖਣ ਲੱਗ ਪੈਂਦੇ ਹਾਂ, ਆਪਦੇ ਪਰਿਵਾਰ ਨੂੰ, ਆਪਦੇ ਪਰਿਵਾਰ ਦਾ ਸਿਸਟਮ ਵੇਖਣਾ ਪੈਂਦਾ। ਮਸਲਾ ਪਤਾ ਕੀ ਆ? ਮਸਲਾ ਇਹ ਆ ਕਿ ਜਦੋਂ ਸਟੇਟ ਆ ਉਹ ਚਾਲਾਂ ਚੱਲਦੀ ਆ। ਤੁਸੀਂ ਦੇਖੋ ਸਟੇਟ ਆ ਜਿਹੜੀ ਉਹ ਦੂਜੀ ਕੰਟਰੀ ਦੇ ਵਿੱਚ ਜਾ ਕੇ ਸ਼ਹੀਦ ਭਾਈ ਨਿੱਜਰ ਨੂੰ ਸ਼ਹੀਦ ਕਰ ਸਕਦੀ ਆ, ਤੇ ਫਿਰ ਤੁਸੀਂ ਆਪ ਸੋਚ ਲਓ ਵੀ ਉਹ ਆਪਦੇ ਇੱਥੇ ਜਿਹੜਾ ਲੋਕਾਂ ਨੂੰ ਡਰਾਉਣ ਧਮਕਾਉਣ ਦੇ ਵਿੱਚ ਕਿੰਨਾ ਉਹ ਕਰਦੀ ਹੋਊਗੀ। ਲੋਕ ਥੋੜਾ ਜਿਹਾ ਸਹਿਮੇ ਹੋਏ ਆ, ਲੋਕਾਂ ਨੂੰ ਐਂ ਜੇ ਲੱਗਦਾ ਕਿ ਯਾਰ ਪਰਿਵਾਰ ਵੀ ਆ, ਕੱਲ ਨੂੰ ਇਹਨਾਂ ਦਾ ਕੋਈ ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ। ਤਾਂ ਕਿਤੇ ਨਾ ਕਿਤੇ ਲੋਕਾਂ ਨੂੰ ਮੌਕਾ ਸੀਗਾ VOTING ਦਾ, ਉਹ ਉਹਨਾਂ ਨੇ ਖੂਬ ਨਿਭਾਇਆ, ਇਹ ਤੁਹਾਨੂੰ ਪਤਾ। ਜੇ ਵੋਟਾਂ ਦੇ ਵਿੱਚ ਉਹਨਾਂ ਨੇ ਸਰਬਜੀਤ ਸਿੰਘ ਖਾਲਸਾ ਨੂੰ ਵੋਟ ਪਾਈ ਆ ਤੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਆ, ਤੇ ਤੁਸੀਂ ਦੇਖ ਲਓ ਇੰਦਰਾ ਗਾਂਧੀ ਨੂੰ ਸੋਧਿਆ, ਤੇ ਫਿਰ ਕਿੱਡੀ ਵੱਡੀ ਗੱਲ ਆ, ਬਹੁਤ ਵੱਡੀ ਗੱਲ ਆ ਨਾ। ਇਹਦਾ ਮਤਲਬ ਰੋਸ ਤਾਂ ਹੈ ਨਾ ਸਾਰਿਆਂ ਦੇ ਦਿਲਾਂ ਦੇ ਵਿੱਚ।
ਰੋਸ ਸਾਰਿਆਂ ਦੇ ਵਿੱਚ ਹੈਗਾ, ਪਰ ਕਿਤੇ ਨਾ ਕਿਤੇ ਜਿਵੇਂ ਹੁਣ ਤੁਸੀਂ ਭਾਈਚਾਰਕ ਸਾਂਝ ਦੀ ਗੱਲ ਕੀਤੀ ਹੈ ਕਿ ਸਾਰੇ ਭਾਈਚਾਰੇ ਦੇ ਲੋਕ ਖੜੇ ਹੈ, ਹੁਣ ਜਿਵੇਂ ਪੰਥ ਦੀ ਜੀਤ, ਰਾਜ ਕਰੇਗਾ ਖਾਲਸਾ, ਇਹ ਨਾਅਰੇ ਜਿਹੜੇ ਇੱਥੇ ਲੱਗ ਰਹੇ ਹੈ, ਇਹਨਾਂ ਨਾਅਰਿਆਂ ਨੂੰ ਉਹ ਮੰਨਣਗੇ, ਐਕਸੈਪਟ ਕਰਨਗੇ? ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਹੈ ਵੀ ਕੱਲ ਨੂੰ ਖਾਲਸੇ ਦਾ ਰਾਜ ਨਾ ਆ ਜੇ, ਜਾਂ ਕਿਤੇ ਨਾ ਕਿਤੇ ਜਿਵੇਂ ਹੁਣ ਤੁਸੀਂ ਵੀ ਗੱਲਾਂ ਲੋਕਾਂ ਦੀਆਂ ਸੁਣਦੇ ਆ ਹਿੰਦੂ ਭਾਈਚਾਰੇ ਦੀਆਂ, ਕਿਤੇ ਕੋਈ ਉਹਨਾਂ ਦਾ ਨੁਕਸਾਨ ਨਾ ਹੋਵੇ, ਇਹ ਚੀਜ਼ ਨੂੰ ਤੁਸੀਂ ਮੰਨਦੇ ਹੋ ਸਹੀ ਹੈ ਇਹ?
ਦੇਖੋ ਜਿਹੜੇ ਹਿੰਦੂ ਤਬਕੇ ਦੇ ਲੋਕ ਆ ਜਾਂ ਆਪਾਂ ਮੁਸਲਮਾਨ ਤਬਕੇ ਦੇ ਲੋਕ ਕਹਿ ਲਈਏ, ਤੇ ਜਿੰਨੇ ਵੀ ਤਬਕਿਆਂ ਦੇ ਲੋਕ ਆ, ਉਹ ਸਾਰੇ ਹੀ ਇਸ ਗੱਲ ਨੂੰ ਸਮਰਥਨ ਕਰਦੇ ਆ। ਇਸ ਦਾ ਪ੍ਰੂਫ ਇਹ ਆ ਕਿ ਅਕਾਲ ਤਖਤ ਸਾਹਿਬ ਸਾਰੇ ਨਤਮਸਤਕ ਹੁੰਦੇ ਆ, ਸਾਰੇ ਜਾਂਦੇ ਆ। ਜਦੋਂ ਛਬੀਲ ਲੱਗਦੀ ਆ, ਜਦੋਂ ਲੰਗਰ ਲਾਇਆ ਜਾਂਦਾ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਕਿਤੇ,
ਨਹੀਂ, ਉਹ ਤਾਂ ਠੀਕ ਹੈ, ਮੰਨਦੇ ਆਪਾਂ ਅਕਾਲ ਤਖਤ ਸਾਹਿਬ ਜਾਂਦੇ ਆ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੁੰਦੇ ਆ, ਮੰਨਦੇ ਆ, ਪਰ ਉਹ ਇਹ ਨਹੀਂ ਕਿਤੇ ਚਾਹੁੰਦੇ ਵੀ ਖਾਲਸਾ ਜਿਹੜਾ ਖਾਲਸੇ ਦਾ ਰਾਜ ਆਵੇ।
ਦੇਖੋ, ਜਿਹੜੇ ਗੱਦਾਰ ਆ ਉਹ ਨਹੀਂ ਚਾਹਣਗੇ। ਜਿਹੜੇ ਵਾਕਈ ਜਿਨ੍ਹਾਂ ਨੂੰ ਪਤਾ ਕਿ ਹਿੰਦੂਆਂ ਵਾਸਤੇ ਵੀ ਸਿੱਖ ਧਰਮ ਨੇ ਬਹੁਤ ਕੁਝ ਕੀਤਾ, ਜਿਨ੍ਹਾਂ ਨੂੰ ਪਤਾ ਉਹ ਕਦੇ ਵੀ ਇਸ ਗੱਲ ਨੂੰ ਨਹੀਂ ਨਕਾਰਨਗੇ। ਹਰ ਸਾਲ ਅਸੀਂ ਇੱਥੇ ਪ੍ਰੋਗਰਾਮ ਕਰਦੇ ਹਾਂ। ਪਿਛਲੇ ਸਾਲ ਵੀ ਰਾਜ ਕਰੇਗਾ ਖਾਲਸਾ ਦੇ ਜੈਕਾਰੇ ਲੱਗੇ ਸੀਗੇ, ਇਸ ਸਾਲ ਵੀ ਲੱਗ ਰਹੇ ਆ। ਪਿਛਲੇ ਸਾਲ ਵੀ ਇਹ ਸਾਰੇ ਧਰਮਾਂ ਦੇ ਲੋਕ ਆਏ ਸੀਗੇ, ਇਸ ਸਾਲ ਵੀ ਆਏ ਆ, ਤੇ ਇਹ ਸਪਸ਼ਟ ਹੁੰਦਾ।
ਕਿੰਨਾ ਟਾਈਮ ਚੱਲੂ ਇਹ?
ਦੇਖੋ, ਬਸ ਪੰਦਰਾਂ ਵੀਹ ਮਿੰਟ ਅਸੀਂ ਇੱਥੇ ਰੋਸ ਪ੍ਰਦਰਸ਼ਨ ਕਰਕੇ ਉਸ ਤੋਂ ਬਾਅਦ ਸਮਾਪਤੀ ਕਰਾਂਗੇ।
ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੀ ਕਰਦੇ ਆ ਫਰੀਦਕੋਟ ਦੀਆਂ। ਮੁੱਖ ਚੌਂਕ ਹੈ ਇਹ, ਤਾਂ ਮੁੱਖ ਚੌਂਕ ਦੇ ਵਿੱਚ ਸਾਰੇ ਭਾਈਚਾਰੇ ਜਿਹੜੇ ਲੋਕ ਇੱਥੇ ਖੜੇ ਆ, ਆ ਮੁਸਲਮ ਭਾਈਚਾਰੇ ਦੇ ਲੋਕ ਵੀ ਇੱਥੇ ਖੜੇ ਆ। ਅੱਜ ਦਾ ਦਿਨ ਹੈ, ਕਿਵੇਂ ਦੇਖਦੇ ਹੋ ਤੁਸੀਂ?
ਜਿਹੜਾ ਅੱਜ ਅਸੀਂ ਆਹ ਪ੍ਰੋਗਰਾਮ ਕੀਤਾ, ਕਿਉਂਕਿ ਇਸ ਚੀਜ਼ ਦਾ ਸਾਨੂੰ ਵੀ ਦੁੱਖ ਆ ਜਿਹੜਾ ਉੱਨੀ ਸੌ ਚੁਰਾਸੀ ਵਿੱਚ ਹੋਇਆ ਸਾਡੇ ਸਿੱਖ ਭਰਾਵਾਂ ਨਾਲ, ਕਿਉਂਕਿ ਜਿਹੜਾ ਕੁਛ ਹੀ ਹੋਇਆ ਉਹ ਬਹੁਤ ਹੀ ਮਾੜਾ ਹੋਇਆ। ਇਸ ਲਈ ਅਸੀਂ ਇੱਥੇ ਇਕੱਠੇ ਹੋਏ ਹਾਂ, ਅਸੀਂ ਸਾਰੇ ਇੱਕ ਆ। ਜੋ ਉੱਤੋਂ ਜਿਹੜੀ ਰਾਜਨੀਤੀ ਹੈਗੀ ਆ, ਉਹ ਸਾਨੂੰ ਤੋੜਨ ਦੀ ਕੋਸ਼ਿਸ਼ ਕਰ ਰਹੀ ਆ, ਪਰ ਅਸੀਂ ਮਿਲ ਜੁਲ ਕੇ ਹਰ ਚੀਜ਼ ਕਰ ਰਹੇ ਹਾਂ। ਹਿੰਦੂ, ਮੁਸਲਿਮ, ਸਿੱਖ, ਈਸਾਈ ਆਪਾਂ ਨਾਲ ਪਿਆਰ ਨਾਲ ਰਹਿ ਰਹੇ ਆ। ਇਹ ਉਸ ਚੀਜ਼ ਦਾ ਸੰਦੇਸ਼ ਆ। ਅਸੀਂ ਵੀ ਆਪਣੇ ਭਰਾਵਾਂ ਦੇ ਨਾਲ ਖੜੇ ਆ, ਅਸੀਂ ਵੀ ਇੱਕ ਦੁੱਖ ਦੁੱਖ ਦੇ ਵਿੱਚ ਸ਼ਾਮਲ ਆ।
ਜਿਵੇਂ ਹੁਣ ਰਾਜ ਕਰੇਗਾ ਖਾਲਸਾ ਦੇ ਨਾਅਰੇ ਲੱਗ ਰਹੇ ਆ, ਠੀਕ ਹੈ, ਚੱਲ ਰਿਹਾ ਕੰਮ?
ਰਾਜ ਕਰੇਗਾ ਖਾਲਸਾ, ਜਿੱਥੇ ਤੱਕ ਮੈਂ ਇਤਿਹਾਸ ਪੜ੍ਹਿਆ ਹੋਇਆ, ਖਾਲਸਾ ਰਾਜ ਇੱਕ ਇਹੋ ਜਿਹਾ ਰਾਜ ਜਿਵੇਂ ਸਾਡਾ ਮੁਸਲਿਮ ਰਾਜ ਆ ਬਾਹਰਲੇ ਮੁਲਕਾਂ ਦੇ ਵਿੱਚ, ਵੀ ਕਿਸੇ ਦੇ ਅੱਤਿਆਚਾਰ ਨਹੀਂ ਹੋਣ ਦੇਣਾ। ਇਹ ਉਸ ਚੀਜ਼ ਦਾ ਸੰਦੇਸ਼ ਆ, ਅਸੀਂ ਇਸ ਨਾਲ ਐਗਰੀ ਹਾਂ।
ਬਿਲਕੁਲ ਸੁਣਿਆ ਤੁਸੀਂ ਤਾਂ ਇਹਨਾਂ ਦਾ ਇਹੀ ਕਹਿਣਾ ਕਿ ਅਸੀਂ ਐਗਰੀ ਹੈ। ਕੀ ਨਾਮ ਹੈ ਜੀ ਤੁਹਾਡਾ?
ਗਗਨਦੀਪ ਸਿੰਘ ਮਠਾੜੂ।
ਗਗਨਦੀਪ ਸਿੰਘ ਜੀ, ਕੀ ਮੰਨਦੇ ਹੋ ਅੱਜ ਦਾ ਜਿਹੜਾ ਹੈਗਾ, ਕਿਉਂਕਿ ਸਾਰੇ ਭਾਈਚਾਰਕ ਜਿਹੜੇ ਲੋਕ ਹੈ ਕਿਹਾ ਜਾ ਰਿਹਾ ਇੱਥੇ ਅੱਜ ਮੌਜੂਦ ਹੈ?
ਦੇਖੋ ਜੀ, ਮੇਰੀ ਗੱਲ ਸੁਣੋ, ਜਿਹੜਾ ਇੰਨੇ ਚੁਰਾਸੀ ਦੇ ਵਿੱਚ ਜਿਹੜੇ ਦੰਗੇ ਹੋਏ, ਜਿਹੜੇ ਜਿਹੜਾ ਕੁਝ ਹੋਇਆ ਹੈਗਾ, ਉਹਨੂੰ ਪਹਿਲ ਦੇ ਆਧਾਰ ਤੇ ਲੈਣਾ ਚਾਹੀਦਾ ਸੀਗਾ। ਜਿਹੜੇ ਸ- ਬੰਦੀ ਸਿੰਘ ਹੈਗੇ, ਉਹਨਾਂ ਨੂੰ ਰਿਹਾ ਕਰਨਾ ਚਾਹੀਦਾ, ਕਿਉਂਕਿ ਜਿਹੜਾ ਕੌਮ ਨਾਲ ਘਾਣ ਹੋਇਆ ਉਹ ਸਾਰਿਆਂ ਨੂੰ ਪਤਾ ਹੈ।
ਜਿਹੜੇ ਨਾਅਰੇ ਲੱਗ ਰਹੇ ਆ, ਸਹਿਮਤ ਹੋ ਤੁਸੀਂ ਇਹਨਾਂ ਦੇ ਨਾਲ, ਰਾਜ ਕਰੇਗਾ ਖਾਲਸਾ, ਪੰਥ ਕੀ ਜੀਤ?
ਦੇਖੋ ਜੀ, ਇਹ ਤਾਂ ਰੋਜ਼ ਅਰਦਾਸ ਹਰ ਇੱਕ ਜਾਣੀ ਕਿ ਸਿੱਖ ਜਿਹੜਾ ਉਹ ਅਰਦਾਸ ਕਰਦਾ, ਇਹ ਤਾਂ ਇੱਕ ਨਾ ਇੱਕ ਦਿਨ ਹੋਊਗਾ ਹੀ, ਠੀਕ ਹੈ ਨਾ? ਇਹਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈਗਾ। ਦੇਖੋ, ਜਿਹੜੀ ਇਹ ਕੌਮ ਨਾਲ ਜਿਹੜਾ ਧੱਕਾ ਹੁੰਦਾ, ਉਹ ਕਿਤੇ ਨਾ ਕਿਤੇ ਜਾ ਕੇ ਤਾਂ ਉਹਦਾ ਨਾ ਕਿ ਦੇਣ ਦੇਣਾ ਹੀ ਪੈਂਦਾ, ਠੀਕ ਹੈ ਨਾ? ਬਾਕੀ ਜੋ ਸਰਕਾਰਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ, ਠੀਕ ਹੈ ਨਾ?
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਪੂਰੇ ਚੌਂਕ ਦੇ ਵਿੱਚ, ਸਾਰੇ ਚੌਂਕ ਦੇ ਵਿੱਚ ਚਾਰ ਚੁਫੇਰੇ ਜਿਹੜਾ ਅੱਜ ਜਿਹੜੇ ਲੋਕ ਹੈ ਜਿਨ੍ਹਾਂ ਦੇ ਦਿਲਾਂ ਦੇ ਵਿੱਚ ਦਰਦ ਹੈ, ਤਾਂ ਉਹਨਾਂ ਕੋਲੇ ਪੋਸਟਰ ਵੀ ਫੜੇ ਹੋਏ ਨੇ। ਉੱਨੀ ਸੌ ਚੁਰਾਸੀ ਦੇ ਉਹ ਹਾਲਾਤ ਹੈ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀਗਾ, ਆਹ ਹਾਲਾਤ ਹੋਏ ਸੀ ਉਸ ਵਕਤ। ਤੇ ਉੱਪਰ ਦੀ ਤਸਵੀਰ ਤੁਹਾਨੂੰ ਦਿਖਾਉਣੇ ਆ, ਪਹਿਲਾਂ ਅਕਾਲ ਤਖਤ ਸਾਹਿਬ ਇਸ ਤਰੀਕੇ ਦਾ ਸੀਗਾ ਤੇ ਜਦੋਂ ਹਮਲਾ ਹੁੰਦਾ ਉਸ ਦੇ ਹਾਲਾਤ ਇਹ ਬਣ ਜਾਂਦੇ ਆ। ਤਾਂ ਉਹ ਦਰਦ ਆ ਜਿਹੜਾ ਲੋਕਾਂ ਦੇ ਮਨਾਂ ਦੇ ਵਿੱਚ ਅੱਜ ਵੀ ਜਿਹੜਾ ਉਹ ਸਮਾ ਰਿਹਾ, ਤਾਂ ਉਸ ਦਰਦ ਨੂੰ ਜਿਹੜਾ ਉਹ ਲੋਕ ਸਾਂਝਾ ਕਰਨ ਲਈ ਇੱਥੇ ਖੜੇ ਆ, ਕਿਉਂਕਿ ਉਹ ਦਰਦ ਆ ਜਿਹੜਾ ਚਾਲੀ ਸਾਲ ਬਾਅਦ ਵੀ ਜਿਹੜਾ ਇਹਨਾਂ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਉਹ ਚੱਲ ਰਿਹਾ। ਅੱਜ ਕਾਲੀਆਂ ਪੱਟੀਆਂ ਬੰਨ੍ਹ ਕੇ ਜਿਹੜਾ ਉਹ ਦਿਨ ਚਾਲੀ ਸਾਲ ਬਾਅਦ ਫੇਰ ਯਾਦ ਕਰ ਰਹੇ ਹੋ, ਦਰਦ ਆ ਜਿਹੜਾ ਨਹੀਂ ਜਾਂਦਾ ਮਨ ਚੋਂ।
ਨਹੀਂ ਜੀ ਨਹੀਂ, ਉਹ ਤਾਂ ਜਿਹੜਾ ਦੁੱਖ ਹੈਗਾ ਜੋ ਬਹੁਤ ਧੱਕਾ ਕੀਤਾ ਜੀ ਹਾਂ ਸਿੱਖਾਂ ਨਾਲ, ਪਤਾ ਹੀ ਹੈ। ਉਹ ਦਿਨ ਯਾਦ ਕਰਦੇ ਹੋਏ ਅਸੀਂ ਹਾਂਜੀ ਇੱਥੇ ਖੜੇ ਹਾਂ। ਬਹੁਤ ਜਿਹੜਾ ਇਹਨਾਂ ਸਰਕਾਰਾਂ ਜਾਗ ਪੈਣ ਸ਼ਾਇਦ ਜੀ। ਹਾਂਜੀ ਬਸ।
ਚਾਲੀ ਸਾਲ ਬਾਅਦ ਉਹ ਦਿਲ ਦੇ ਵਿੱਚ ਦਰਦ ਅੱਜ ਵੀ ਪੂਰਾ ਹੈਗਾ, ਦੁੱਖ ਮਹਿਸੂਸ ਹੋ ਰਿਹਾ ਫਿਰ?
ਬਹੁਤ ਜ਼ਿਆਦਾ ਹੋ ਰਿਹਾ ਜੀ, ਬਹੁਤ ਜ਼ਿਆਦਾ। ਜੋ ਅੱਜ ਆਪਾਂ ਨੂੰ ਦੇਖਣਾ ਮਿਲ ਰਿਹਾ, ਬਹੁਤ ਜ਼ਿਆਦਾ ਦੁੱਖ ਹੋ ਦੁੱਖ ਹੋ ਰਿਹਾ।
ਸੁਣਿਆ ਤੁਸੀਂ, ਉਹ ਜਿਹੜਾ ਦੁੱਖ ਹੈ ਦਿਲਾਂ ਦੇ ਵਿੱਚ ਅੱਜ ਵੀ ਇਹਨਾਂ ਦੇ ਵਿੱਚ ਸਮਾਇਆ ਹੋਇਆ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਫਰੀਦਕੋਟ ਦਾ ਇਹ ਮੁੱਖ ਚੌਂਕ ਹੈ। ਮੁੱਖ ਚੌਂਕ ਦੇ ਵਿੱਚ ਅੱਜ ਜਿਹੜੇ ਸਾਰੇ ਆਪਾਂ ਕਹਿ ਸਕਦੇ ਹਾਂ ਕਿ ਜਿੰਨੇ ਭਾਈਚਾਰੇ ਦੇ ਲੋਕ ਹੈ, ਹਿੰਦੂ ਹੋ ਗਏ, ਮੁਸਲਮ ਭਾਈਚਾਰੇ ਦੇ ਲੋਕ ਸਾਰੇ ਇੱਥੇ ਖੜੇ ਆ। ਖਾਸ ਕਰਕੇ ਨੌਜਵਾਨ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਆ। ਤਾਂ ਇੱਥੇ ਇਹਨਾਂ ਵੱਲੋਂ ਜਿਹੜਾ ਖਾਲਸੇ ਰਾਜ ਦੇ ਪੰਥ ਦੀ ਜੀਤ ਦੇ ਨਾਅਰੇ ਵੀ ਜਿਹੜੇ ਲਗਾਏ ਜਾ ਰਹੇ ਨੇ। ਅੱਜ ਕਿੰਨਾ ਕੁ ਦੁੱਖ ਮਹਿਸੂਸ ਹੋ ਰਿਹਾ, ਉਸ ਨੂੰ ਤੁਸੀਂ ਯਾਦ ਕਰ ਰਹੇ ਹੋ?
ਦੇਖੋ ਜੀ, ਜਿਹੜੀ ਚੁਰਾਸੀ ਹੈ ਇਹ ਨਾ ਭੁੱਲਣਯੋਗ ਹੈ। ਜੋ ਕੋਈ ਸਾਡੇ ਮੌਕੇ ਦੀਆਂ ਹਕੂਮਤਾਂ ਨੇ ਪੰਜਾਬੀਆਂ ਨਾਲ ਜਾਂ ਪੰਜਾਬ ਨਾਲ ਕੀਤਾ, ਉਹ ਬਹੁਤ ਦੁਖਦਾਈ ਹੈ। ਇਹ ਕਦੇ ਵੀ ਨਹੀਂ ਭੁੱਲਿਆ ਜਾ ਸਕਦਾ। ਇਹ ਤੁਸੀਂ ਜੇ ਕਹੋ ਨਾ ਵੀ ਇਹ ਕਿੰਨਾ ਕੁ ਦੁੱਖ ਹੈ, ਇਹ ਇਹ ਜਿਹੜਾ ਦੁੱਖ ਹੈ ਇਹ ਅੰਦਰੂਨੀ ਹੈ, ਬਿਆਨ ਨਹੀਂ ਕੀਤਾ ਜਾ ਸਕਦਾ।
ਨੌਜਵਾਨਾਂ ਦੇ ਵੀ ਕਾਫੀ ਦਿਲਾਂ ਦੇ ਵਿੱਚ ਦਰਦ ਆ ਅੱਜ, ਹਨਾ?
ਹਾਂਜੀ, ਬਹੁਤ ਦਰਦ ਹੈ ਜੀ, ਕਿਉਂਕਿ ਇਹ ਭੁੱਲਣਯੋਗ ਨਹੀਂ ਜੀ। ਉੱਨੀ ਸੌ ਚੁਰਾਸੀ ਵਿੱਚ ਜਿਹੜਾ ਕਹਿਰ ਕੀਤਾ ਸੀ ਕਾਂਗਰਸ ਸਰਕਾਰ ਸਰਕਾਰ ਨੇ, ਉਹ ਬਹੁਤ ਵੱਡਾ ਕਹਿਰ ਸੀਗਾ।
ਨੌਜਵਾਨਾਂ ਦੇ ਦਿਲਾਂ ਦੇ ਵਿੱਚ ਵੀ ਪੂਰਾ ਦਰਦ ਹੈ ਕਿ ਹਾਲਾਂਕਿ ਤੁਸੀਂ ਉਹ ਜਿਹੜੇ ਹਾਲਾਤ ਆ, ਹੋ ਸਕਦਾ ਜਿਹੜੇ ਨਾ ਦੇਖੇ ਹੋਣ, ਬਾਅਦ ਦੇ ਵਿੱਚ ਜਨਮ ਹੋਇਆ ਹੋਵੇ, ਪਰ ਉਹ ਜਿਹੜੀਆਂ ਤੁਸੀਂ ਆਪਦੇ ਬਜ਼ੁਰਗਾਂ ਤੋਂ, ਆਪਦੇ ਪੁਰਖਿਆਂ ਤੋਂ ਗੱਲਾਂ ਸੁਣੀਆਂ ਨੇ ਵੀ ਆਹ ਹਾਲਾਤ ਚਾਲੀ ਸਾਲ ਪਹਿਲਾਂ ਹੋਏ ਸੀਗੇ, ਉਹ ਦਰਦ ਆ ਜਿਹੜਾ ਅੱਜ ਮਨ ਦੇ ਵਿੱਚ ਪੂਰਾ ਉਹ ਯਾਦ ਕਰ ਰਹੇ ਹੋ ਫਿਰ ਉਹਨੂੰ?
ਹਾਂਜੀ ਸਰ, ਪੂਰਾ ਯਾਦ ਕਰ ਰਿਹਾ। ਤੁਸੀਂ ਹੁਣ ਪੁੱਛਿਆ ਸੀ ਨਾਲ ਦੇ ਤੋਂ ਵੀ ਕਿੰਨਾ ਕੁ ਦੁੱਖ ਆ ਸਾਨੂੰ। ਸਰ, ਕਿਸੇ ਦਾ ਘਰ ਢਾਹ ਕੇ ਸਾਨੂੰ ਦੁੱਖ ਪੁੱਛਿਆ ਜਾਂਦਾ ਵਾ। ਅਸੀਂ ਸਰਕਾਰ ਤੋਂ ਪੁੱਛਿਆ ਜਾਂਦੇ, ਤੁਸੀਂ ਸੀਟ ਤੋਂ ਉਤਰਦੇ ਹੋ ਤਾਂ ਤੁਹਾਨੂੰ ਕਿੰਨਾ ਕੁ ਦੁੱਖ ਲੱਗਦਾ? ਸਾਡਾ ਘਰ ਢਾਹ ਕੇ ਸਾਨੂੰ ਪੁੱਛਿਆ ਜਾਂਦਾ, ਲੋਕਾਂ ਨੂੰ ਦੁੱਖ ਆ। ਹਰ ਸਾਲ ਸਾਨੂੰ ਇਹ ਦਿਨ ਯਾਦ ਆਉਂਦੇ ਆ ਤੇ ਹਰ ਸਾਲ ਅਸੀਂ ਰੋਸ ਕਰਕੇ ਇਹ ਪ੍ਰਦਰਸ਼ਨ ਕਰਦੇ ਰਹਾਂਗੇ।
ਜਿਹੜੇ ਇੱਥੇ ਮੈਂ ਗੱਲ, ਕਿਉਂਕਿ ਮੇਰਾ ਮੈਨੂੰ ਕੱਲ੍ਹ ਨੂੰ ਜਿਹੜੇ ਲੋਕ ਸਵਾਲ ਵੀ ਕਰਨਗੇ ਕਿ ਇੱਥੇ ਜਿਹੜੇ ਖਾਲਸਾ ਰਾਜ ਕਰੇਗਾ, ਪੰਥ ਕੀ ਜੀਤ ਦੇ ਨਾਅਰੇ ਲੱਗ ਰਹੇ ਆ, ਉਹ ਸਵਾਲ ਕਿਉਂ ਨਹੀਂ ਕੀਤਾ? ਉਸ ਜਿਹੜੇ ਨਾਅਰੇ ਲੱਗ ਰਹੇ ਆ ਉਹਨੂੰ ਕਿਵੇਂ ਮੰਨਦੇ ਹੋ?
ਸਰ, ਰਾਜ ਕਰੇਗਾ ਖਾਲਸਾ ਦਾ ਨਾਰੇ ਸਾਡੇ ਅਰਦਾਸ ਦੇ ਵਿੱਚ ਲਿਖਿਆ ਹੈਗਾ, ਰਾਜ ਕਰੇਗਾ ਖਾਲਸਾ। ਅਸੀਂ ਆਪਣਾ ਖਾਲਸਾ ਰਾਜ ਸਾਡੇ ਕੋਲ ਪਹਿਲਾਂ ਵੀ ਰਿਹਾ ਹੈ, ਇਸ ਕਰਕੇ ਅਸੀਂ ਦੁਬਾਰਾ ਆਸ ਕਰਦੇ ਹਾਂ ਸਾਡੇ ਕੋਲ ਫਿਰ ਦੁਬਾਰਾ ਰਾਜ ਆਵੇ, ਕਿਉਂਕਿ ਸਾਡੇ ਰਾਜ ਦੇ ਵਿੱਚ ਕਿਸੇ ਨਾਲ ਧੱਕਾ ਨਹੀਂ ਕੀਤਾ ਜਾਂਦਾ ਸੀ, ਨਾ ਹੀ ਸਾਡੇ ਰਾਜ ਦੇ ਵਿੱਚ ਕਿਸੇ ਨੂੰ ਧੱਕੇ ਨਾਲ ਸਿੱਖ ਬਣਾਇਆ ਜਾਂਦਾ ਸੀਗਾ। ਇਹ ਧੱਕੇ ਨਾਲ ਸਿੱਖ ਵੀ ਬਣਾ, ਹਿੰਦੂ ਵੀ ਬਣਾ ਰਹੇ ਆ ਤੇ ਧੱਕੇ ਨਾਲ ਆਪਣੇ ਆਪ ਰਲਾ ਵੀ ਰਹੇ ਆ, ਇਸ ਕਰਕੇ ਸਾਡਾ ਘਾਣ ਹੋ ਰਿਹਾ ਜੀ।
ਤਾਂ ਇਹ ਜਿਹੜੇ ਸਾਰੇ ਜਿਹੜੇ ਖਾਸ ਕਰਕੇ ਨੌਜਵਾਨ ਸਾਰੇ ਸਹਿਮਤ ਹੈ ਜਿਹੜਾ ਅੱਜ ਦੇ ਇਸ ਦਿਨ ਨੂੰ ਲੈ ਕੇ ਜਿਹੜੇ ਨਾਅਰੇ ਲੱਗ ਰਹੇ ਨੇ। ਤੇ ਵੇਖ ਸਕਦੇ ਹੋ ਤੁਸੀਂ ਨੌਜਵਾਨ ਖਾਸ ਕਰਕੇ ਇੱਥੇ ਪਹੁੰਚੇ ਆ। ਸਾਰੀਆਂ ਤਸਵੀਰਾਂ, ਤਮਾਮ ਪਾਰਟੀਆਂ ਦੇ ਲੋਕ ਵੀ, ਆਮ ਆਦਮੀ ਪਾਰਟੀ ਦੇ ਜਿਹੜੇ ਇੱਥੇ ਵਰਕਰ ਆ ਉਹ ਵੀ ਪਹੁੰਚੇ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਅੱਜ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਆਪਾਂ ਕਹਿ ਸਕਦੇ ਆ ਸਾਰੀ ਜਿਹੜੀ ਹਿੰਦੂ ਮੁਸਲਮ ਭਾਈਚਾਰੇ ਸਾਰੇ ਇਕੱਠੇ ਹੋ ਕੇ ਜਿਹੜਾ ਅੱਜ ਉਹ ਦਰਦ ਆ ਜਿਹੜਾ ਚਾਲੀ ਸਾਲ ਪਹਿਲਾਂ ਜਿਹੜਾ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀਗਾ ਉਸ ਨੂੰ ਯਾਦ ਕਰ ਰਹੇ ਆ। ਕਿਵੇਂ ਦੇਖਦੇ ਹੋ ਅੱਜ ਦੇ ਦਿਨ?
ਹਾਂਜੀ, ਧੰਨਵਾਦ ਰੋਮਾਣਾ ਸਾਹਿਬ। ਸਭ ਤੋਂ ਪਹਿਲਾਂ ਤਾਂ ਅੱਜ ਜੋ ਉੱਨੀ ਸੌ ਚੁਰਾਸੀ ਦੇ ਵਿੱਚ ਘੱਲੂਘਾਰਾ ਹੋਇਆ ਸੀਗਾ, ਸਾਰਾ ਪੰਜਾਬ ਨੂੰ, ਪੰਜਾਬੀਆਂ ਨੂੰ ਝੰਜੋੜ ਕੇ ਰੱਖਤਾ ਸੀਗਾ ਉਸ ਕਾਂਡ ਨੇ, ਕਿਉਂਕਿ ਸਾਰੀ ਦੁਨੀਆ ਹੀ ਹਰਿਮੰਦਰ ਸਾਹਿਬ ਨਤਮਸਤਕ ਹੁੰਦੀ ਹੈ। ਤੇ ਅੱਜ ਭਾਰਤੀ ਕਿਸਾਨ ਯੂਨੀਅਨ ਫਤਿਹ ਵੱਲੋਂ ਇੱਕ ਸੱਦਾ ਦਿੱਤਾ ਗਿਆ ਸੀਗਾ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਕਿ ਆਪਾਂ ਇਸ ਦਿਨ ਜੈਕਾਰਿਆਂ ਦੇ ਨਾਲ ਅੱਜ ਦੇ ਜਿੰਨੇ ਸ਼ਹੀਦ ਸੀਗੇ ਉਹਨਾਂ ਨੂੰ ਵੀ ਯਾਦ ਕਰਨਾ ਹੈ ਤੇ ਜੋ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ ਸੀਗਾ ਉਸ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨੇ ਆ। ਉਸ ਸੰਬੰਧ ਵਿੱਚ ਅਸੀਂ ਸਾਰੇ ਅੱਜ ਇੱਥੇ ਆਏ ਹਾਂ ਜੀ।
ਅੱਜ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਕੱਲੇ ਪੰਥਕ ਦਰਦੀ ਹੈ ਜਾਂ ਇਕੱਲੇ ਆਪਾਂ ਕਹਿ ਸਕਦੇ ਹਾਂ ਸਿੱਖ ਹੈ ਉਹ ਇੱਥੇ ਹੈ, ਸਾਰੇ ਹਿੰਦੂ ਭਾਈਚਾਰੇ ਦੇ ਲੋਕ ਵੀ ਖੜੇ ਆ, ਮੁਸਲਮ ਭਾਈਚਾਰੇ ਦੇ ਲੋਕ ਵੀ ਖੜੇ ਆ, ਖਾਸ ਕਰਕੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅੱਜ ਸਾਰੇ ਇਕੱਠੇ ਹੋਏ ਆ।
ਹਾਂਜੀ, ਬਿਲਕੁਲ ਜੀ ਰੋਮਾਣਾ ਸਾਹਿਬ, ਇਹ ਹੈ ਵੀ ਅੱਜ ਨਾ ਕੋਈ ਪਾਰਟੀਬਾਜ਼ੀ ਹੈ, ਨਾ ਸਿਰਫ ਆਪਾਂ ਕਹਿੰਦੇ ਵੀ ਚਲੋ ਖਾਲਸਾ ਚਲੋ ਖਾਲਸਾ ਪੰਥ ਹੈ ਜਾਂ ਕਿਵੇਂ ਹੈ, ਵੀ ਸਿਰਫ ਜਿੰਨੇ ਵੀ ਹਿੰਦੂ ਹੈ, ਮੁਸਲਮਾਨ ਹੈ, ਸਿੱਖ, ਈਸਾਈ, ਸਾਰਿਆਂ ਨੇ ਅੱਜ ਇਸ ਧਰਨੇ ਦੇ ਵਿੱਚ ਸਹਿਯੋਗ ਦਿੱਤਾ
ਹੈ। ਦਰਦ ਪੂਰਾ ਅੱਜ ਫਿਰ?
ਹਾਂਜੀ ਹਾਂਜੀ, ਪੂਰਾ ਦਰਦ ਹੈ ਜੀ।
ਚਾਲੀ ਸਾਲ ਬਾਅਦ ਜਿਹੜਾ ਅੱਜ ਦੁਬਾਰਾ, ਕਿਉਂਕਿ ਭੁੱਲਣਾ ਤਾਂ ਹੈ ਨਹੀਂਗਾ, ਹਰ ਸਾਲ ਜਦੋਂ ਵੀ ਜੂਨ ਦੇ ਦਿਨ ਆਉਣਗੇ ਤਾਂ ਆਹ ਦਿਨ ਤੁਹਾਡੇ ਸਾਹਮਣੇ ਆ ਜਾ ਕਰਨੇ ਆ।
ਅਸੀਂ ਹਾਂਜੀ ਉਸੇ ਨੂੰ ਯਾਦ ਕਰਕੇ ਤੇ ਉਹਨਾਂ ਨੂੰ ਸਾਰਿਆਂ ਨੂੰ ਯਾਦ ਕਰਾਉਣਾ ਚਾਹੁੰਦੇ ਆ ਵੀ ਇਹ ਕੀ ਹਾਲ ਉਦੋਂ ਹੋਇਆ ਹੈ।
ਹਰ ਭਾਈਚਾਰੇ ਦੇ ਮਨਾਂ ਦੇ ਵਿੱਚ ਹੈਗਾ ਦਰਦ ਅੱਜ ਫਿਰ?
ਹਾਂਜੀ ਹੈਗਾ ਹੈਗਾ ਸਭ ਦੇ ਸਭ ਦੇ ਸਭ ਦੇ ਕੋਈ ਕੋਈ ਮਰਜ਼ੀ ਹੋ, ਸਭ ਦੇ ਮਨਾਂ 'ਚ ਹੈਗਾ ਦਰਦ,
ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਹਰੇਕ ਜਿਹੜਾ ਭਾਈਚਾਰਕ ਜਿਹੜਾ ਲੋਕ ਹੈ, ਭਲਾ ਹਿੰਦੂ ਹੋਵੇ ਭਲਾ ਮੁਸਲਮ ਹੋਵੇ, ਉੱਥੇ ਜਾ ਕੇ ਨਤਮਸਤਕ ਹੁੰਦਾ, ਤੇ ਜਦੋਂ ਉੱਥੇ ਕੋਈ ਨਾ ਕੋਈ ਅਜਿਹੀ ਵਾਰਦਾਤ ਵਾਪਰੇ ਤਾਂ ਦੁੱਖ ਤਾਂ ਹੁੰਦਾ ਹੀ ਹੈ।
ਦੁੱਖ ਦੁੱਖ ਸਭ ਸਾਰੇ ਨੂੰ ਦੁੱਖ ਹੈ ਜੀ, ਸਾਰੇ ਕੌਮ ਨੂੰ ਦੁੱਖ ਹੈ, ਹਿੰਦੂ ਸਿੱਖ ਈਸਾਈ ਸਭ ਨੂੰ ਦੁੱਖ ਹੈ ਜੀ ਪੂਰਾ ਖਾਲਸਾ ਸਭ
ਤਾਂ ਸਾਰਿਆਂ ਨੂੰ ਦੁੱਖ ਹੈ। ਵੇਖੋ ਨੌਜਵਾਨ ਜਿਹੜੇ ਹੈਗੇ ਆ ਸਾਰੇ ਖੜੇ, ਹਾਲਾਂਕਿ ਇਹਨਾਂ ਨੂੰ ਉਸ ਵਕਤ ਵਿਚਾਰਿਆਂ ਨੂੰ ਨਹੀਂ ਪਤਾ ਹੋਣਾਗਾ ਜਦੋਂ ਚਾਲੀ ਸਾਲ ਪਹਿਲਾਂ ਅਟੈਕ ਹੋਇਆ, ਇਹਨਾਂ ਦਾ ਜਨਮ ਵੀ ਉਦੋਂ ਨਹੀਂ ਹੋਇਆ ਸੀਗਾ, ਪਰ ਇਹਨਾਂ ਦੇ ਮਨਾਂ ਦੇ ਵਿੱਚ ਇਹਨਾਂ ਦੇ ਜਿਹੜੇ ਪਿਤਾ ਪੁਰਖ ਹੈ ਉਹਨਾਂ ਨੇ ਜਿਹੜਾ ਦੱਸਿਆ, ਜਿਹੜਾ ਇਤਿਹਾਸ ਆ ਜਿਹੜਾ ਆਪਣਾ, ਉਹ ਇਤਿਹਾਸ ਇਹਨਾਂ ਨੂੰ ਯਾਦ ਆ। ਉਹ ਇਤਿਹਾਸ ਨੂੰ ਮੰਨਦੇ ਹੋਏ ਅੱਜ ਵੀ ਖੜੇ ਆ, ਜਿਹੜੇ ਹੱਥਾਂ ਦੇ ਵਿੱਚ ਇਹਨਾਂ ਕੋਲੇ ਪੋਸਟਰ ਹੈ, ਲੜਾਈ ਸਿਰਫ ਕਿਸਾਨ ਦੀ ਨਹੀਂ, ਰੋਟੀ ਹਰ ਕੋਈ ਖਾਂਦਾ ਹੈ, ਲੜਾਈ ਹਰ ਕਿਸਾਨ ਦੀ ਹੈ ਵੱਲੋਂ ਭਾਰਤੀ ਕਿਸਾਨ ਯੂਨੀਅਨ ਫਤਿਹ ਵੱਲੋਂ ਜਿਹੜਾ ਇਹ ਖੜੇ ਹੈ, ਤਾਂ ਇਹਨਾਂ ਦੇ ਮਨਾਂ ਦੇ ਵਿੱਚ ਵੀ ਦਰਦ ਹੈ, ਖਾਸ ਕਰਕੇ ਜਿਹੜੇ ਨੌਜਵਾਨ ਹੈ ਉਹ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਖੜੇ ਹੈ, ਤਾਂ ਉਹਨਾਂ ਵੱਲੋਂ ਜਿਹੜਾ ਅੱਜ ਦੇ ਦਿਨ ਨੂੰ ਯਾਦ ਕੀਤਾ ਜਾ ਰਿਹਾ, ਉਹਨਾਂ ਸ਼ਹੀਦਾਂ ਨੂੰ ਸਜਦਾ ਕੀਤਾ ਜਾ ਰਿਹਾ ਜਿਹੜੇ ਸ਼ਹੀਦ ਹੈ। ਤਾਂ ਉਹਨਾਂ ਦਾ ਮੰਨਣਾ ਇਹਨਾਂ ਦਾ ਕਿ ਉਹ ਦਰਦ ਹੈ ਜਿਹੜੇ ਇਹਨਾਂ ਦੇ ਚਾਲੀ ਸਾਲ ਪਹਿਲਾਂ ਜੋ ਕੁਝ ਵਾਪਰਿਆ ਸੀਗਾ, ਅੱਜ ਜਿਵੇਂ ਹਾਲਾਂਕਿ ਤੁਹਾਡਾ ਉਹ ਹੋ ਸਕਦਾ ਜਨਮ ਨਾ ਹੋਇਆ ਹੋਵੇ ਜਦੋਂ ਇਹ ਚੀਜ਼ ਵਾਪਰਿਆ ਸੀ, ਘਟਨਾ ਵਾਪਰੀ ਸੀਗੀ, ਪਰ ਉਹ ਜਿਹੜਾ ਦੁਖਾਂਤ ਹੋਇਆ ਸੀਗਾ ਤੁਹਾਡੇ ਮਨਾਂ ਦੇ ਵਿੱਚ ਅੱਜ ਵੀ ਸਮਾਇਆ ਹੋਇਆ।
ਮਨਾਂ 'ਚ ਹੈਗਾ ਜੀ, ਜੋ ਸਾਡੇ ਬਜ਼ੁਰਗ ਦੱਸਦੇ ਆ ਉਹ ਗੱਲਾਂ, ਠੀਕ ਹੈ ਜੀ, ਉਹਨਾਂ ਦੇ ਬੀਤੀਆਂ, ਉਹ ਅੱਜ ਵੀ ਦਰਬਾਰ ਸਾਹਿਬ ਜਾਂਦੇ ਆ, ਉਹ ਤੇ ਉਹ ਚੀਜ਼ਾਂ ਤਾਜ਼ਾ ਹੁੰਦੀਆਂ ਦੁਬਾਰ ਤੋਂ। ਤੇ ਸਾਡੇ ਨਾਲ ਸਾਡੇ ਇਹ ਨਿੱਕੇ ਜਵਾਕ ਆ, ਹਰੇਕ ਨੂੰ ਦੱਸਦੇ ਆ ਕਿ ਆਉਣ ਵਾਲੀ ਪੀੜ੍ਹੀ ਇਹ ਚੀਜ਼ ਨੂੰ ਭੁੱਲ ਨਾ ਜਾਇਓ ਕਦੇ ਵੀ। ਹਰਮੰਦਰ ਸਾਹਿਬ ਦੀ ਬੇਅਦਬੀ, ਠੀਕ ਹੈ ਜੀ, ਟੋਪਾਂ ਨਾਲ ਤਾਂਪਾਂ ਨਾਲ ਚੜਾਇਆ ਕਾਂਗਰਸ ਸਰਕਾਰ ਨੇ, ਠੀਕ ਹੈ ਜੀ। ਉੱਥੇ ਜਿਹੜਾ ਵੀ ਖੂਨੀ ਵਾਪਰਿਆ ਹਿੱਸਾ, ਠੀਕ ਹੈ ਜੀ, ਉਹ ਸਾਡੇ ਹਿਰਦੇ ਨੂੰ ਰੂੰਧਰਾ, ਉਹਦਾ ਅੱਜ ਤੱਕ ਵੀ ਰੂੰਧਰਾ, ਆਉਣ ਤੱਕ ਵੀ ਰੂੰਧੂਗਾ। ਇਹ ਚਾਰ ਸੌ ਸਾਲ ਤੱਕ ਨਹੀਂ ਕਦੇ ਭਰ ਸਕਦਾ।
ਤਾਂ ਇਹਨਾਂ ਦਾ ਇਹ ਮੰਨਣਾ ਹੈ ਕਿ ਇਹ ਦਿਲ ਹੈ, ਦਰਦ ਹੈ ਜਿਹੜਾ ਇਹਨਾਂ ਦੇ ਮਨਾਂ ਦੇ ਵਿੱਚੋਂ ਮੁੱਕ ਨਹੀਂ ਸਕਦਾਗਾ। ਤਾਂ ਪੂਰੇ ਲੋਕ ਇੱਥੇ ਮੌਜੂਦ ਹੈ, ਹਰ ਧਰਮ ਦੇ ਲੋਕ ਮੌਜੂਦ ਹੈ। ਤਾਂ ਅੱਜ ਉਹਨਾਂ ਦੇ ਮਨਾਂ ਦੇ ਵਿੱਚ ਦਰਦ ਹੈ, ਜਿਹੜੇ ਉੱਥੇ ਲੋਕ ਸ਼ਹੀਦ ਹੋਏ ਸੀਗੇ ਉਹਨਾਂ ਦੇ ਸ਼ਹੀਦਾਂ ਨੂੰ ਸਜਦਾ ਕੀਤਾ ਜਾ ਰਿਹਾ। ਤਾਂ ਗੱਲਬਾਤ ਕਰਾਂਗੇ। ਅੱਜ ਮੈਂ ਦੇਖਿਆ ਚਾਰ ਚਫੇਰੇ ਜਿਹੜੇ ਹਰ ਧਰਮ ਦੇ ਆਪਾਂ ਕਹਿ ਸਕਦੇ ਆ ਲੋਕ ਇੱਥੇ ਮੌਜੂਦ ਆ, ਪਾਰਟੀ ਬਾਜੀ ਦੇ ਲੋਕ ਵੀ ਇੱਥੇ ਖੜੇ ਆ। ਤਾਂ ਉਹ ਜਿਹੜਾ ਚਾਲੀ ਸਾਲ ਪਹਿਲਾਂ ਘਟਨਾ ਵਾਪਰੀ ਸੀਗੀ, ਉਹ ਦਰਦ ਅੱਜ ਵੀ ਇਹਨਾਂ ਨੂੰ ਯਾਦ ਆ ਰਿਹਾ।
ਦੇਖੋ, ਉਹ ਦਰਦ ਨਾ ਭੁੱਲਣ ਯੋਗ ਆ, ਨਾ ਭੁਲਾਉਣ ਯੋਗ ਆ। ਜੋ ਜਿੰਨੀ ਉਸ ਦੀ ਨਿੰਦਿਆ ਕੀਤੀ ਜਾਵੇ ਉਸ ਘਟਨਾ ਦੀ, ਓਨੀ ਹੀ ਥੋੜੀ ਹੈ। ਸਿੱਖ ਧਰਮ ਨੇ ਕਦੇ ਵੀ ਕਿਸੇ ਪੱਖ ਪੱਖਪਾਤ ਨਹੀਂ ਕੀਤਾ। ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਧਰਮ ਦਾ ਆ ਜਾਵੇ, ਉਹਨੂੰ ਪੁੱਛਿਆ ਨਹੀਂ ਜਾਂਦਾ ਤੂੰ ਹਿੰਦੂ ਹੈ ਕਿ ਮੁਸਲਮਾਨ ਹੈ, ਵਾਹਿਗੁਰੂ ਵਾਹਿਗੁਰੂ ਕਹਿ ਕੇ ਉਹਨੂੰ ਪ੍ਰਸ਼ਾਦਾ ਪਾਣੀ ਛਕਾਇਆ ਜਾਂਦਾ। ਇਸ ਕਰਕੇ ਅੱਜ ਜਿਹੜੇ ਸਾਰੇ ਧਰਮਾਂ ਦੇ ਲੋਕ ਹੈ, ਹਿੰਦੂ, ਮੁਸਲਮ, ਸਿੱਖ, ਵੱਖ-ਵੱਖ ਧਰਮਾਂ ਦੇ ਜਿਹੜੇ ਲੋਕ ਅੱਜ ਇੱਥੇ ਉਸ ਦਰਦ ਨੂੰ, ਸ਼ੋਕ ਨੂੰ ਮਨਾਉਣ ਵਾਸਤੇ ਜਿਹੜਾ ਹੈਗਾ, ਉਹ ਜਿੰਨਾ ਚਿਰ ਸਿੱਖ ਕੌਮ ਇਸ ਧਰਤੀ ਤੇ ਰਹੂਗੀ, ਓਨਾ ਚਿਰ ਹੀ ਉਹ ਜਿਹੜਾ ਹੈਗਾ ਚੁਰਾਸੀ ਵਾਲਾ ਜਿਹੜਾ ਦਰਦ ਹੈ ਉਹ ਓਨਾ ਚਿਰ ਹੀ ਮਨਾਇਆ ਜਾਊਗਾ, ਓਨਾ ਚਿਰ ਹੀ ਉਹਦੇ ਤੇ ਰੋਸ ਹੈ ਜਿਹੜਾ ਉਹ ਸਿੱਖ ਕੌਮ ਤੇ ਜਿਹੜੇ ਜਿਹੜੇ ਸਿੱਖ ਕੌਮ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਨੇ, ਉਹ ਓਨਾ ਚਿਰ ਹੀ ਉਸ ਦਰਦ ਨੂੰ ਮਨਾਉਂਦੇ ਰਹਿਣਗੇ।
ਬਿਜ਼ਨਸਮੈਨ ਵੀ ਅੱਜ ਇੱਥੇ ਖੜੇ ਆ, ਕਿਉਂਕਿ ਦਰਦ ਤਾਂ ਤੁਹਾਡੇ ਮਨਾਂ ਦੇ ਵਿੱਚ ਵੀ ਓਨਾ ਹੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ। ਹਾਂਜੀ, ਤੁਹਾਡੀ ਗੱਲ ਸਹੀ ਹੈ ਜੀ, ਇੱਥੇ ਬਿਜ਼ਨਸਮੈਨ ਵੀ ਹੈ, ਵਿੱਚ ਸਟੂਡੈਂਟ ਵੀ ਹੈ, ਕੰਮਾਂ ਕਾਰਾਂ ਵਾਲੇ ਵੀ ਹੈ, ਕਿਸਾਨ ਵੀ ਹੈ, ਸਾਰੇ ਤਰ੍ਹਾਂ ਦੇ ਹਰੇਕ ਧਰਮ ਦੇ ਪਹੁੰਚੇ ਹੈ ਜੀ।
ਕਿਉਂਕਿ ਆਸ਼ੀਰਵਾਦ ਤਾਂ ਉਸ ਸੱਚੇ ਪਰਮਾਤਮਾ ਦਾ, ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰਿਆਂ ਦੇ ਸਿਰ ਤੇ ਹੈ। ਜਦੋਂ ਉਸ ਘਰ ਤੇ ਹਮਲਾ ਹੋਊਗਾ, ਤੁਹਾਡੇ ਪਿਓ ਦੇ, ਤੁਹਾਡੇ ਮਾਂ-ਬਾਪ ਦੇ ਕਿਤੇ ਹਮਲਾ ਹੋਊਗਾ, ਤਾਂ ਦੁੱਖ ਤਾਂ ਉਹਦਾ ਹੋਣਾ ਹੀ ਹੋਣਾ ਸਾਰਿਆਂ ਨੂੰ ਫਿਰ।
ਹਾਂਜੀ ਹਾਂਜੀ, ਇਹ ਤਾਂ ਹੈ ਜੀ। ਇਹ ਗੱਲ ਹੀ ਇਦਾਂ ਦੀ ਆ ਕਿ ਦੁੱਖ ਹਰੇਕ ਨੂੰ ਬਹੁਤ ਜ਼ਿਆਦਾ ਹੈ ਜੀ। ਚਲੋ ਅੱਜ ਇੱਥੇ ਇਕੱਠੇ ਹੋਣ ਦਾ ਮਕਸਦ ਇਹ ਆ ਵੀ ਜਿਹੜੇ ਨਹੀਂ ਉੱਥੇ ਅਕਾਲ ਤਖਤ ਸਾਹਿਬ ਪਹੁੰਚ ਸਕੀ ਸੰਗਤ, ਉਹ ਇੱਥੇ ਖੜ ਕੇ ਜਾਪ ਕਰਕੇ, ਨਾਅਰੇ ਲਗਾ ਕੇ, ਯਾਨੀ ਕਿ ਇੱਥੇ ਆਪਦੀ ਹਾਜ਼ਰੀ ਭਰ ਰਹੇ ਆ ਜੀ।
ਤਾਂ ਸੁਣਿਆ ਤੁਸੀਂ, ਅੱਜ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਉਹ ਜੂਨ ਦੇ ਦਿਨ ਆ ਜਿਹੜੇ ਅੱਜ ਇੱਕ ਜੂਨ ਤੋਂ ਜਿਹੜੇ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੁੰਦਾ ਹੈ ਜੂਨ ਦੇ ਵਿੱਚ, ਤਾਂ ਉਹ ਜੂਨ ਦੇ ਦਿਨ ਆ ਜਿਹੜੇ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਸਮੋਏ ਹੋਏ ਨੇ। ਉਹ ਘਟਨਾ ਜਿਹੜੀ, ਉਹ ਜਿਹੜੇ ਸ਼ਹੀਦੀਆਂ ਹੋਈਆਂ ਸੀ ਉਸ ਵਕਤ, ਤਾਂ ਅੱਜ ਵੀ ਇਹਨਾਂ ਦੇ ਮਨਾਂ ਦੇ ਵਿੱਚ ਉਹ ਦਰਦ ਕਾਇਮ ਹੈ। ਤੇ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਸਾਰਿਆਂ ਦੇ ਨਾਲ ਗੱਲਬਾਤ ਕੀਤੀ ਹੈ, ਹਰ ਭਾਈਚਾਰੇ ਦੇ ਇੱਥੇ ਲੋਕ ਮੌਜੂਦ ਆ, ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਇਹ ਦਰਦ ਉਹਨਾਂ ਨੇ ਕਿਹਾ ਹੈ ਕਿ ਜਿੰਨੀ ਉਮਰ ਤੱਕ ਅਸੀਂ ਰਵਾਂਗੇ ਤਾਂ ਇਹ ਦਰਦ ਸਾਡੇ ਮਨਾਂ ਦੇ ਵਿੱਚੋਂ ਨਹੀਂ ਨਿਕਲਣਾਗਾ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।